ਗੁਰੂ ਪਾਤਸ਼ਾਹ ਨੇ ਸਮਝਾਇਆ, ਰਾਮ ਗਇਓ ਰਾਵਣ ਗਇਓ, ਜਾ ਕੋ ਬਹੁ ਪਰਵਾਰ, ਕਹੋ ਨਾਨਕ ਥਿਰ ਕਛ ਨਹੀਂ ਸੁਪਨੇ ਜਿਉ ਸੰਸਾਰ। ਸਰੀਰ ਸਦਾ ਨਹੀਂ ਰਹਿਣਾ ਪਿਆਰਿਓ, ਲੇਕਿਨ ਸ਼ਬਦ ਇਹ ਕਦੇ ਵੀ ਮੁੱਕਦਾ ਨਹੀਂ, ਸ਼ਬਦ ਕਦੇ ਵੀ ਮਰਦਾ ਨਹੀਂ, ਸ਼ਬਦ ਹਮੇਸ਼ਾ ਅਟਲ ਹੈ। ਇਸ ਕਰਕੇ ਗੁਰੂ ਜੀ ਨੇ ਸਾਨੂੰ ਸ਼ਬਦ ਦੇ ਲੜ ਲਾਇਆ ਹੈ। ਹਮੇਸ਼ਾ ਹੀ ਅਰਜ਼ ਕਰੀਦੀ ਹੈ ਭਾਈ, ਸਿੱਖ ਦਾ ਗੁਰੂ ਸ਼ਬਦ ਹੈ, ਪਰ ਕਿਹੜਾ ਸ਼ਬਦ? ਸ਼ਬਦ ਤੇ ਕਿਤਾਬਾਂ ਦੇ ਵਿੱਚ ਵੀ ਲਿਖਿਆ ਪਿਆਰਿਓ, ਸ਼ਬਦ ਅਖਬਾਰਾਂ 'ਚ ਵੀ ਲਿਖੇ ਨੇ, ਔਰ ਸ਼ਬਦ ਦੁਨੀਆ ਵਿੱਚ ਕੰਧਾਂ ਤੇ ਵੀ ਲਿਖੇ ਹਨ। ਸਿੱਖ ਦਾ ਸ਼ਬਦ ਗੁਰੂ ਹੈ, ਪਰ ਕਿਹੜਾ ਸ਼ਬਦ? ਉਹ ਸ਼ਬਦ ਜਿਹੜਾ ਸਾਡੇ ਗੁਰੂ ਸਾਹਿਬਾਨਾਂ ਨੇ ਉਚਾਰਨ ਕੀਤੀ। ਮੌਜੂਦਾ ਸਮੇਂ ਵਿੱਚ ਇੱਕ ਓੰਕਾਰ ਤੋਂ ਲੈ ਕੇ ਅਠਾਰਾਂ ਦਸ ਵੀਹ ਤੱਕ ਇਹ ਸਾਰਾ ਸ਼ਬਦ ਸਿੱਖ ਦਾ ਗੁਰੂ ਆ। ਸ਼ਬਦ ਦੇ ਲੜ ਸਤਿਗੁਰਾਂ ਨੇ ਆਪਾਂ ਨੂੰ ਲਾਇਆ। ਮਹਾਰਾਜ ਨੇ ਕਿਹਾ ਸੀ, ਸ਼ਬਦ ਮਿਲਾਵਾ ਹੋਤ ਹੈ ਦੇਹ ਮਿਲਾਵਾ ਨਹੀਂ। ਭਾਈ ਇਸ ਕਰਕੇ ਸ਼ਬਦ ਦੇ ਲੜ ਲੱਗਣਾ, ਸ਼ਬਦ ਦਾ ਪੁਜਾਰੀ ਬਣਨਾ। ਆਪਾਂ ਪੜ੍ਹਦੇ ਹਾਂ ਪਿਆਰਿਓ, ਪੂਜਾ ਅਕਾਲ ਕੀ, ਪਰਚਾ ਸ਼ਬਦ ਕਾ ਤੇ ਦੀਦਾਰ ਖਾਲਸੇ ਕਾ। ਇਹ ਤਿੰਨ ਸ਼ਬਦ ਆਪਾਂ ਪੜ੍ਹਨੇ ਆ। ਸਿੱਖ ਨੇ ਪੂਜਾ ਕਰਨੀ ਹੈ, ਸਿੱਖ ਵੀ ਪੁਜਾਰੀ ਹੈ, ਸਿੱਖ ਪੁਜਾਰੀ ਹੈ, ਪਰ ਕਿਸ ਦਾ ਪੁਜਾਰੀ ਹੈ? ਸਿੱਖ ਕਿਸੇ ਦੇਵੀ ਦੇਵਤੇ ਦਾ ਪੁਜਾਰੀ ਨਹੀਂ। ਸਿੱਖ ਮੜੀਆਂ ਮਸਾਣੀਆਂ ਦੀ ਪੂਜਾ ਨਹੀਂ ਕਰਦਾ। ਸਿੱਖ ਜੰਡ ਕਰੀਰਾਂ ਨੂੰ ਪੂਜਦਾ ਨਹੀਂ ਪਿਆਰਿਓ। ਸਿੱਖ ਪੁਜਾਰੀ ਹੈ ਲੇਕਿਨ ਅਕਾਲ ਪੁਰਖ ਦਾ, ਪੂਜਾ ਅਕਾਲ ਕੀ। ਸਿੱਖ ਵੀ ਮਨ ਪਰਚਾਵਾ ਕਰਦਾ ਪਿਆਰਿਓ, ਦੁਨੀਆ ਵੀ ਮਨ ਪਰਚਾਵਾ ਕਰਦੀ ਹੈ। ਕੋਈ ਗੀਤ ਸੁਣਦਾ, ਕੋਈ ਫਿਲਮਾਂ ਵੇਖਦਾ, ਕੋਈ ਨਾਟਕ ਵੇਖਦਾ, ਕੋਈ ਚੁਟਕਲੇ ਸੁਣਦਾ, ਕੋਈ ਕਵਿਤਾਵਾਂ ਸੁਣਦਾ। ਲੋਕਾਂ ਨੂੰ ਪੁੱਛੋ, ਕਹਿੰਦੇ ਜੀ ਮਨ ਪਰਚਾਵਾ। ਸਿੱਖ ਵੀ ਮਨ ਪਰਚਾਵਾ ਕਰਦਾ ਹੈ। ਸਿੱਖ ਮਨ ਪਰਚਾਵਾ ਕਿਵੇਂ ਕਰਦਾ? ਗੰਦੇ ਗੀਤ ਸੁਣ ਕੇ ਮਨ ਪਰਚਾਵਾ ਨਹੀਂ, ਫਿਲਮਾਂ ਵੇਖ ਕੇ ਮਨ ਪਰਚਾਵਾ ਨਹੀਂ। ਸਿੱਖ ਮਨ ਪਰਚਾਉਂਦਾ ਜਦੋਂ ਪਰਚਾ ਸ਼ਬਦ ਕਾ।
ਸ਼ਬਦ ਪੜ੍ਹਨਾ ਗੁਰੂ ਸਾਹਿਬ ਜੀ ਦਾ, ਇਤਿਹਾਸ ਦਾ ਸ਼ਬਦ ਪੜ੍ਹਨਾ, ਗੁਰੂ ਜੀ ਦੀ ਸੋਭਾ ਦੇ ਵਿੱਚ ਵਡਿਆਈ ਵਿੱਚ ਸ਼ਬਦ ਪੜ੍ਹਨੇ, ਇਹ ਸਿੱਖ ਦੇ ਮਨ ਪਰਚਾਵੇ ਦੇ ਸਾਧਨ ਨੇ। ਪਰਚਾ ਸ਼ਬਦ ਕਰ ਦੀਦਾਰ ਕਰਨਾ, ਵੇਖਣ ਨੂੰ ਤੇ ਉਂਝ ਆਪਣੀਆਂ ਅੱਖਾਂ ਸਾਰੇ ਜੱਗ ਨੂੰ ਵੇਖਦੀਆਂ ਨੇ, ਧਰਮੀਆਂ ਨੂੰ ਵੀ ਵੇਖਦੀਆਂ, ਪਾਪੀਆਂ ਨੂੰ ਵੀ ਵੇਖਦੀਆਂ, ਚੰਗਿਆਂ ਨੂੰ ਵੀ, ਮੰਦਿਆਂ ਨੂੰ ਵੀ, ਪੜ੍ਹਿਆਂ ਨੂੰ, ਅਨਪੜ੍ਹਿਆਂ ਨੂੰ। ਪਰ ਦੀਦਾਰ ਸਫਲ ਕਿਸ ਦਾ? ਦੀਦਾਰ ਕਰਨਾ ਤੇ ਗੁਰੂ ਕੇ ਸਿੱਖ ਨੇ ਖਾਲਸੇ ਦਾ ਕਰਨਾ, ਦੀਦਾਰ ਖਾਲਸੇ ਕਾ। ਤੋ ਮਹਾਰਾਜ ਨੇ ਆਪਾਂ ਨੂੰ ਸ਼ਬਦ ਦੇ ਲੜ ਲਾਇਆ ਪਿਆਰਿਓ। ਸ਼ਬਦ ਗੁਰ ਸ਼ਬਦ, ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ।
ਗੁਰੂ ਹੈ, ਅੰਮ੍ਰਿਤ ਸਾਰੇ,
ਗੁਰਬਾਣੀ ਕਹੈ ਸੇਵਕ ਜਨ ਮਾਨੈ, ਤੇ ਫਿਰ ਪ੍ਰਤੱਖ ਗੁਰੂ ਨਿਸਤਾਰੇ। ਸੋ ਆਓ ਪ੍ਰਤੱਖ ਸਤਿਗੁਰੂ ਸਾਹਿਬ ਗਰੀਬ ਨਿਵਾਜ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ ਵਿੱਚ ਅਸੀਂ ਤੁਸੀਂ ਸਾਰੇ ਹਾਜ਼ਰੀ ਭਰ ਰਹੇ ਹਾਂ। ਆਓ ਸਤਿਗੁਰੂ ਜੀ ਦੇ ਚਰਨਾਂ ਵਿੱਚ ਨਮਸਕਾਰ ਕਰੀਏ ਮਹਾਰਾਜ ਧੰਨ ਗੁਰੂ ਗ੍ਰੰਥ ਸਾਹਿਬ ਜੀ ਨੂੰ। ਸਾਧ ਸੰਗਤ ਜੀ, ਸ਼ਰਧਾ ਸਹਿਤ ਨਮਨ ਕਰੀਏ ਮਹਾਰਾਜ ਦੇ ਚਰਨਾਂ 'ਚ। ਸ਼ਬਦ ਪੜ੍ਹਨੇ ਆ, ਆਗਿਆ ਭਈ ਅਕਾਲ ਕੀ ਤਬੀ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ
ਗ੍ਰੰਥ।
ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ 'ਚ ਸੁੱਖ ਦੇ ਪਰਥਾਏ, ਦੁੱਖ ਦੇ ਪਰਥਾਏ, ਖੁਸ਼ੀ ਗਮੀ, ਜਿੱਤ ਹਾਰ, ਸੌਖਾ ਸਮਾਂ ਔਖਾ ਸਮਾਂ, ਜਨਮ ਮੌਤ, ਸੰਜੋਗ ਵਿਯੋਗ, ਹਰੇਕ ਵਿਸ਼ੇ ਤੇ ਮਹਾਰਾਜ ਨੇ ਸਾਨੂੰ ਮੱਤ ਦਿੱਤੀ ਹੈ। ਪਰ ਸਤਿਗੁਰ ਨੇ ਬਾਣੀ ਦੇ ਵਿੱਚ ਬੜੇ ਪ੍ਰਮਾਣ ਵੀ ਦਿੱਤੇ ਆ ਗੁਰੂ, ਬੜੀਆਂ ਸਾਖੀਆਂ, ਬੜੀਆਂ ਉਦਾਹਰਨਾਂ ਵੀ ਦਿੱਤੀਆਂ ਮਹਾਰਾਜ ਨੇ। ਪੁਰਾਣੇ ਸਮਿਆਂ ਦੇ ਵਿੱਚ ਜਿਹੜੇ ਸਾਧੂ ਮਹਾਤਮਾ ਹੋਏ, ਉਹਨਾਂ ਦੇ ਨਾਮ ਵੀ ਮਹਾਰਾਜ ਨੇ ਬਾਣੀ 'ਚ ਜ਼ਿਕਰ ਕੀਤਾ। ਰਾਜਿਆਂ ਮਹਾਰਾਜਿਆਂ ਦੇ ਵੀ ਮਹਾਰਾਜ ਨੇ ਜ਼ਿਕਰ ਕੀਤੇ, ਔਰ ਬੜੇ ਵੱਡੇ ਵੱਡੇ ਸੂਰਵੀਰ ਯੋਧਿਆਂ ਬਹਾਦਰਾਂ ਦੀ ਗਾਥਾ ਵੀ ਮਹਾਰਾਜ ਨੇ ਬਾਣੀ 'ਚ ਕਹੀ। ਪਰ ਸੰਗਤ ਜੀ, ਸਭ ਤੋਂ ਜ਼ਿਆਦਾ ਉੱਤਮ ਗੱਲ ਜਿਹੜੀ ਮਹਾਰਾਜ ਨੇ ਬਾਣੀ 'ਚ ਆਪਾਂ ਨੂੰ ਦੱਸੀ ਆ, ਉਹ ਇਹ ਦੱਸੀ ਆ ਵੀ ਲੋਕ ਸੁਖੀਏ, ਬੋਲੋ ਸੰਗਤੇ, ਲੋਕ ਸੁਖੀਏ ਪਰਲੋਕ। ਇਹ ਗੱਲ ਮਹਾਰਾਜ ਨੇ ਆਪਾਂ ਨੂੰ ਜ਼ਿਆਦਾ ਕੀਮਤੀ ਕਹੀ ਹੈ। ਕਈ ਧਰਮਾਂ ਦੇ ਵਿੱਚ ਸੰਗਤ ਜੀ ਲੋਕ ਨੂੰ ਸਫਲ ਕਰਨ ਦਾ ਤਰੀਕਾ ਨਹੀਂ ਦੱਸਿਆ।
ਉੱਥੇ ਕੇਵਲ ਪਰਲੋਕ ਦੀ ਗੱਲ ਕੀਤੀ ਗਈ ਹੈ। ਜਿਵੇਂ ਕਈ ਧਰਮਾਂ 'ਚ ਇਹ ਕਿਹਾ ਜਾਂਦਾ ਪਿਆਰਿਓ, ਸਿਰ ਦੇ ਵਾਲ, ਦਾੜੇ ਦੇ ਵਾਲ, ਕੱਲਾ ਕੱਲਾ ਵਾਲ ਖਿੱਚ ਕੇ ਪੱਟਿਆ ਜਾਂਦਾ ਜੜ ਤੋਂ। ਕਈ ਧਰਮਾਂ ਦੀ ਇਹ ਮਰਜ਼ਾਦਾ ਹੈ। ਤੇ ਜਦੋਂ ਵਾਲ ਪੱਟਦੇ ਆ, ਇੱਕ ਵਾਲ ਪੱਟਦੇ ਆ, ਨਾਲ ਕਹਿੰਦੇ ਅਬ ਦੁੱਖ ਫਿਰ ਸੁੱਖ, ਅਬ ਦੁੱਖ ਫਿਰ ਸੁੱਖ। ਹੁਣ ਦੁੱਖ ਪਾਓ ਫਿਰ ਸੁੱਖ ਮਿਲੇਗਾ। ਕਈ ਧਰਮਾਂ 'ਚ ਕਿਹਾ ਪੁੱਠੇ ਲਟਕ ਕੇ ਧੂਣੀਆਂ ਤਾਪੋ, ਫਿਰ ਤੁਹਾਨੂੰ ਵਹਿਸ਼ਤ ਮਿਲੇਗੀ, ਤੁਹਾਨੂੰ ਸਵਰਗ ਮਿਲੇਗਾ। ਪਰ ਸਤਿਗੁਰ ਜੀ ਨੇ ਕਿਹਾ ਕਿ ਦੇਹੀ ਦੁੱਖ ਦੀਜੈ ਬਿਨ ਗੁਰ ਗਿਆਨ ਤ੍ਰਿਪਤ ਨਹੀਂ ਥੀਜੈ। ਜਿਹੜੇ ਆਪਣੇ ਦੇਹ ਨੂੰ ਕਿਸੇ ਵੀ ਪ੍ਰਕਾਰ ਦਾ ਦੁੱਖ ਦਿੰਦੇ, ਅੰਨ ਨਾ ਖਾਹੇ, ਭਾਵੇਂ ਉਹ ਗੱਲ ਹੈ, ਭਾਵੇਂ ਧੂਣੇ ਤਾਪਣੇ ਹੈ, ਭਾਵੇਂ ਪੁੱਠਾ ਲਟਕਣਾ ਹੈ, ਕਿਸੇ ਵੀ ਪ੍ਰਕਾਰ ਦੇਹ ਨੂੰ ਦੁੱਖ ਦੇਣਾ ਇਸ ਲਾਲਚ ਵਿੱਚ ਇਹ ਕੰਮ ਕਰਕੇ ਸਵਰਗ ਮਿਲੇਗਾ, ਮਹਾਰਾਜ ਨੇ ਇਹਨੂੰ ਮੁੱਢੋਂ ਰੱਦ ਕੀਤਾ। ਸਤਿਗੁਰ ਜੀ ਨੇ ਬਚਨ ਕਿਹਾ, ਗੁਰੂ ਜੀ ਦੇ ਗਿਆਨ ਤੋਂ ਬਗੈਰ ਤ੍ਰਿਪਤੀ ਨਹੀਂ। ਸੰਗਤ ਜੀ, ਗਿਆਨ ਤੋਂ ਬਗੈਰ ਭਗਤੀ ਨਹੀਂ ਤੇ ਭਗਤੀ ਤੋਂ ਬਗੈਰ ਮੁਕਤੀ ਨਹੀਂ। ਪਰ ਗਿਆਨ ਕਬੀਰ ਸਾਹਿਬ ਨੇ ਕਹਿਤਾ, ਦੇਖੋ ਬਾਣੀ ਚ ਬਚਨ ਕਿੰਨਾ ਅਮੋਲਕ, ਕਬੀਰਾ ਜਹਾਂ ਗਿਆਨ ਤਹਾਂ ਧਰਮ ਹੈ। ਕਬੀਰ ਸਾਹਿਬ ਕਹਿੰਦੇ ਧਰਮ ਉੱਥੇ ਹੈ ਬਈ ਜਿੱਥੇ ਗਿਆਨ ਹੈ। ਅਗਿਆਨੀ ਬੰਦਾ ਕਦੇ ਧਰਮੀ ਨਹੀਂ ਹੋ ਸਕਦਾ ਪਿਆਰੇ। ਧਰਮ ਦਾ ਮਾਰਗ ਇਹ ਗਿਆਨੀਆਂ ਦਾ ਮਾਰਗ ਹੈ। ਗਿਆਨ ਤੋਂ ਧਰਮ, ਅਗਿਆਨੀ ਬੰਦਾ ਧਰਮੀ ਨਹੀਂ। ਤੇ ਗਿਆਨ ਕਿੱਥੋਂ ਮਿਲਦਾ ਹੈ? ਸਤਿਗੁਰ ਕਹਿੰਦੇ ਨੇ ਗਿਆਨ ਗੁਰੂ ਕੋਲੋਂ ਪ੍ਰਾਪਤ ਹੁੰਦਾ ਹੈ। ਤੇ ਗੁਰੂ ਕੈਸਾ? ਗੁਰੂ ਹੋਵੇ ਪੱਕਾ, ਗੁਰੂ ਹੋਵੇ ਪੂਰਾ। ਸਿਆਣੇ ਲੋਕ ਕਹਾਵਤਾਂ ਕਹਿੰਦੇ, ਮੁਹਾਵਰੇ ਵਰਤਦੇ ਆਮ ਲੋਕ ਆਪਣੇ ਜੀਵਨ 'ਚ। ਲੋਕੀ ਕਹਿੰਦੇ ਪਾਣੀ ਪੀਏ ਛਾਣ ਕੇ, ਗੁਰੂ ਬਣਾਈਏ ਜਾਣ ਕੇ। ਸੰਗਤ ਜੀ, ਪਾਣੀ ਦੂਸ਼ਿਤ ਹੋਵੇ ਨਾ ਪੀਣ ਵਾਲਾ, ਉਹਦੇ ਨਾਲ ਦੇਹੀ ਨੂੰ ਰੋਗ ਲੱਗ ਜਾਂਦੇ, ਹੱਡੀਆਂ ਕਮਜ਼ੋਰ ਹੋ ਜਾਂਦੀਆਂ ਨੇ, ਦਿਲ, ਫੇਫੜੇ, ਅੱਖਾਂ, ਮਤਲਬ ਸਰੀਰ ਦੇ ਸਾਰੇ ਅੰਗ ਜੇ ਪਾਣੀ ਮਾੜਾ ਹੋਵੇ ਪੀਣ ਵਾਲਾ ਉਹਦੇ ਨਾਲ ਖਰਾਬ ਹੋ ਜਾਂਦੇ। ਇਸੇ ਕਰਕੇ ਇਹ ਤੇ ਧਿਆਨ ਦਿੱਤਾ ਜਾਂਦਾ ਵੀ ਪਾਣੀ ਸ਼ੁੱਧ ਪੀਣਾ ਚਾਹੀਦਾ ਹੈ। ਜਿਹੜਾ ਪਾਣੀ ਹੈ ਉਹ ਵੱਧ ਸ਼ੁੱਧ ਪੀਣਾ।
ਪਾਣੀ ਪੀਏ ਛਾਣ ਕੇ, ਤੇ ਜੇ ਗੁਰੂ ਬਣਾਉਣਾ ਤੇ ਗੁਰੂ ਧਾਰਨ ਕਰੀਏ ਪਿਆਰਿਓ, ਕਿਸੇ ਕੱਚੇ ਨੂੰ ਗੁਰੂ ਨਹੀਂ ਧਾਰਨ ਕਰਨਾ। ਮਹਾਰਾਜ ਨੇ ਬਾਣੀ 'ਚ ਕਹਿਤਾ, ਨਾਨਕ ਕੱਚੜਿਆਂ ਸਿਉ ਤੋੜ। ਕੱਚੇ ਨਾਲ ਤਾਂ ਜੇ ਤੇਰਾ ਕੁਝ ਜੁੜਿਆ ਨਾ, ਉਹ ਤੋਂ ਤੋੜ ਲੈ। ਨਾਨਕ ਕੱਚੜਿਆਂ ਸਿਉ ਤੋੜ, ਢੂੰਡ ਸੱਜਣ ਸੰਤ ਪੱਕਿਆਂ। ਪੱਕਾ ਲੱਭ ਵੀ ਕੋਈ, ਕੱਚੇ ਦਾ ਖਹਿੜਾ ਛੱਡ, ਢੂੰਡ ਸੱਜਣ ਸੰਤ ਪੱਕੇ। ਜਿਹੜਾ ਕੱਚਾ ਵੀ ਉਹ ਕਿਉਂ ਛੱਡਣਾ, ਪੱਕਾ ਉਹਦਾ ਲੜ ਉਹਦਾ ਪੱਲਾ ਕਿਉਂ ਫੜਨਾ? ਕੱਚਾ ਮਹਾਰਾਜ ਕਹਿੰਦੇ ਜਿਉਂਦਿਆਂ ਨੂੰ ਛੱਡ ਕੇ ਦੌੜ ਜਾਏਗਾ, ਓਏ ਜੀ ਬੰਦੇ ਵਿਛੜੈ। ਤੇ ਜੇ ਪੱਕੇ ਗੁਰੂ ਦੇ ਸੰਗ ਲੱਗਾਂਗੇ ਪਿਆਰਿਓ, ਉਹ ਮੋਇਆ ਨਾ ਜਾਹੀ ਛੋੜ, ਉਹ ਮਰਿਆਂ ਤੋਂ ਬਾਅਦ ਵੀ ਸਾਡੀ ਬਾਂਹ ਨਹੀਂ ਛੱਡਦਾ। ਜਿਵੇਂ ਬਾਣੀ 'ਚ ਬਚਨ ਪੜ੍ਹਦੇ ਆ, ਜਦੋਂ ਲੜਕੇ ਲੜਕੀ ਦਾ ਵਿਆਹ ਹੁੰਦਾ ਹੈ ਨਾ, ਉਦੋਂ ਪੱਲੇ ਦੀ ਰਸਮ ਹੁੰਦੀ ਹੈ। ਤੇ ਜਦੋਂ ਪੱਲੇ ਦੀ ਰਸਮ ਹੁੰਦੀ ਹੈ, ਰਾਗੀ ਸਿੰਘ ਸ਼ਬਦ ਪੜ੍ਹਦੇ ਨੇ, ਉਸਤਤ ਨਿੰਦਾ ਨਾਨਕ ਜੀ ਮੈਂ ਹੱਬ ਬੰਝਾਈ ਛੋਡਿਆ ਹੱਬ ਕਿਜ ਤਿਆਗੀ, ਹੱਬੇ ਸਾਕ ਕੁੜਾਵੇ ਡਿਠੇ ਤੋਂ ਪੱਲੇ ਤੈਂਡੇ ਲਾਗੀ। ਅਸਲ ਵਿੱਚ ਇਸ ਸ਼ਬਦ ਦਾ ਅਰਥ ਕੀ ਹੈ? ਆਤਮਾ ਪਰਮਾਤਮਾ ਦੇ ਪੱਲੇ ਲੱਗੀ, ਸਿੱਖ ਗੁਰੂ ਦੇ ਲੜ ਲੱਗਿਆ। ਅਸਲ ਅਰਥ ਇਹ ਹੈ। ਬਾਕੀ ਸਾਰੇ ਅੰਗ ਸਾਕ ਜਾਣ ਪਛਾਣ ਜਿੰਨੇ ਲਿੰਕ ਉਹ ਉਹ ਉਹਨਾਂ ਤੇ ਭਰੋਸਾ ਨਹੀਂ, ਨਹੀਂ ਭਰੋਸਾ ਕੇਵਲ ਕੇਵਲ ਗੁਰੂ ਤੇ, ਕੇਵਲ ਤੇ ਕੇਵਲ ਗੁਰੂ ਤੇ ਭਰੋਸਾ। ਉਹ ਮੋਇਆ ਨਾ ਜਾਈ ਛੋੜ। ਸਾਧ ਸੰਗਤ ਜੀ, ਸਤਿਗੁਰ ਦੀ ਬਾਣੀ ਦਾ ਐਸਾ ਫਰਮਾਨ ਹੈ, ਉਹ ਸਾਧੂ ਮੋਇਆਂ ਦਾ ਵੀ ਸਾਥ ਨਿਭਾਉਂਦੇ ਨੇ। ਕਈ ਵਾਰੀ ਮਨ ਵਿੱਚ ਨਾ ਇਹ ਸ਼ੰਕਾ ਪੈ ਜਾਂਦੀ ਆ ਵੀ ਸਾਧੂ ਕਿਹੜਾ। ਸੰਗਤ ਜੀ, ਧੰਨ ਬਾਬਾ ਨੰਦ ਸਿੰਘ ਜੀ ਮਹਾਰਾਜ ਨੇ ਬਚਨ ਕਹਿਣਾ, ਸੰਗਤੇ ਗੁਰੂ ਨਾਨਕ ਸਾਹਿਬ ਜੀ ਦੀ ਗੱਲ ਤੇ ਮੈਂ ਤੁਹਾਨੂੰ ਕੀ ਸੁਣਾਵਾਂ ਵੀ ਗੁਰੂ ਨਾਨਕ ਸਾਹਿਬ ਵਿੱਚ ਕਿੰਨੀ ਬਰਕਤ। ਗੁਰੂ ਨਾਨਕ ਸਾਹਿਬ ਦੇ ਘਰ ਵਿੱਚ ਰਹਿਣ ਵਾਲੇ ਕੁੱਤਿਆਂ ਦੇ ਵਿੱਚ ਵੀ ਬਰਕਤਾਂ ਨੇ। ਆਖੋ ਸਤਨਾਮ ਇਹ ਮਹਾਂਪੁਰਖਾਂ ਨੇ ਬਚਨ ਕਹਿਣਾ।
ਸ੍ਰੀ ਵਾਹਿਗੁਰੂ।
ਗੁਰੂ ਨਾਨਕ ਸਾਹਿਬ ਦੇ ਘਰ ਦਾ ਜਿਹੜਾ ਵੀ ਝਾੜੂ ਬਰਦਾਰ ਹੈ ਗੁਰਮੁਖੋ, ਸਾਰੇ ਸੰਤ ਨੇ। ਖਾਲਸੇ ਨੂੰ ਆਪਾਂ ਕੀ ਕਹਿੰਦੇ ਆ? ਸੰਤ ਸਿਪਾਹੀ। ਜਿਹੜਾ ਵੀ ਅੰਮ੍ਰਿਤਧਾਰੀ ਆਪਾਂ ਕਹਿੰਦੇ ਸੰਤ ਸਿਪਾਹੀ। ਪਰ ਸਾਧ ਸੰਗਤ ਜੀ, ਸਾਰਿਆਂ ਤੋਂ ਵੱਡੇ ਸੰਤ ਅੱਜ ਜੇ ਤੁਹਾਨੂੰ ਕੋਈ ਪੁੱਛੇ ਵੀ ਸਭ ਤੋਂ ਵੱਡੇ ਸੰਤ ਕੌਣ, ਮਾਨ ਸਭ ਦਾ ਹੀ ਕਰੀਏ, ਪਰ ਸਭ ਤੋਂ ਵੱਡੇ ਸੰਤ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ।
ਗ੍ਰੰਥ
ਇਦੋਂ ਵੱਡਾ ਕੋਈ ਸੰਤ ਨਹੀਂ। ਤੇ ਸਾਧ ਸੰਗਤ ਜੀ, ਸਾਧੂ ਮੋਇਆਂ ਦਾ ਵੀ ਸਾਥ ਨਿਭਾਉਂਦੇ ਨੇ, ਦੁਨੀਆ ਛੱਡਦੀ ਜਿਉਂਦਿਆਂ ਨੂੰ। ਮੋਇਆਂ ਦਾ ਵੀ ਸਾਥ ਨਿਭਾਉਂਦੇ ਨੇ, ਦੁਨੀਆ ਛੱਡਦੀ ਜਿਉਂਦਿਆਂ ਨੂੰ।
ਸਾਧੂ ਮੋਇਆਂ ਦਾ ਵੀ ਸਾਥ ਨਿਭਾਉਂਦੇ ਨੇ, ਦੁਨੀਆ ਛੱਡਦੀ ਜਿਉਂਦਿਆਂ ਨੂੰ। ਸਾਧੂ ਮੋਇਆਂ ਦਾ ਵੀ ਸਾਥ ਨਿਭਾਉਂਦੇ ਨੇ, ਦੁਨੀਆ ਛੱਡਦੀ ਜਿਉਂਦਿਆਂ ਨੂੰ। ਮੋਇਆਂ ਦਾ ਵੀ ਸਾਥ ਨਿਭਾਉਂਦੇ ਨੇ, ਦੁਨੀਆ ਛੱਡਦੀ ਜਿਉਂਦਿਆਂ ਨੂੰ। ਸਾਧੂ ਮੋਇਆਂ ਦਾ ਵੀ ਸਾਥ ਨਿਭਾਉਂਦੇ ਨੇ, ਦੁਨੀਆ ਛੱਡਦੀ ਜਿਉਂਦਿਆਂ ਨੂੰ।
ਸਾਧੂ ਮੋਇਆਂ ਦਾ ਵੀ ਸਾਥ ਨਿਭਾਉਂਦੇ ਨੇ, ਦੁਨੀਆ ਛੱਡਦੀ ਜਿਉਂਦਿਆਂ ਨੂੰ। ਮੋਇਆਂ ਦਾ ਵੀ ਸਾਥ ਨਿਭਾਉਂਦੇ ਨੇ, ਦੁਨੀਆ ਛੱਡਦੀ ਜਿਉਂਦਿਆਂ ਨੂੰ।
ਸਾਧੂ ਮੋਇਆਂ ਦਾ ਵੀ ਸਾਥ ਨਿਭਾਉਂਦੇ ਨੇ, ਦੁਨੀਆ ਛੱਡਦੀ ਜਿਉਂਦਿਆਂ ਨੂੰ। ਸਾਧੂ ਮੋਇਆਂ ਦਾ ਵੀ ਸਾਥ ਨਿਭਾਉਂਦੇ ਨੇ, ਦੁਨੀਆ ਛੱਡਦੀ ਜਿਉਂਦਿਆਂ ਨੂੰ। ਮੋਇਆਂ ਦਾ ਵੀ ਸਾਥ ਨਿਭਾਉਂਦੇ ਨੇ, ਦੁਨੀਆ ਛੱਡਦੀ ਜਿਉਂਦਿਆਂ ਨੂੰ। ਸਾਧੂ ਮੋਇਆਂ ਦਾ ਵੀ ਸਾਥ ਨਿਭਾਉਂਦੇ ਨੇ, ਦੁਨੀਆ ਛੱਡਦੀ ਜਿਉਂਦਿਆਂ ਨੂੰ।
ਉਹ ਦੁਨੀਆ ਛੱਡਦੀ ਜੀ ਜਿਉਂਦਿਆਂ ਨੂੰ, ਦੁਨੀਆ ਛੱਡਦੀ ਜੀ ਜਿਉਂਦਿਆਂ ਨੂੰ।
ਉਹ ਦੁਨੀਆ ਛੱਡਦੀ ਜੀ ਜਿਉਂਦਿਆਂ ਨੂੰ। ਉਹ ਦੁਨੀਆ ਛੱਡਦੀ ਜੀ ਜਿਉਂਦਿਆਂ ਨੂੰ। ਦੁਨੀਆ ਛੱਡਦੀ ਜੀ ਜਿਉਂਦਿਆਂ ਨੂੰ। ਦੁਨੀਆ ਛੱਡਦੀ ਜੀ ਜਿਉਂਦਿਆਂ ਨੂੰ।
ਦੁਨੀਆ ਛੱਡਦੀ ਜੀ ਜਿਉਂਦਿਆਂ ਨੂੰ, ਦੁਨੀਆ ਛੱਡਦੀ ਜੀ ਜਿਉਂਦਿਆਂ ਨੂੰ।
ਉਹ ਦੁਨੀਆ ਛੱਡਦੀ ਜੀ ਜਿਉਂਦਿਆਂ ਨੂੰ। ਉਹ ਦੁਨੀਆ ਛੱਡਦੀ ਜੀ ਜਿਉਂਦਿਆਂ ਨੂੰ। ਉਹ ਦੁਨੀਆ ਛੱਡਦੀ ਜੀ ਜਿਉਂਦਿਆਂ ਨੂੰ। ਦੁਨੀਆ ਛੱਡਦੀ ਜੀ ਜਿਉਂਦਿਆਂ ਨੂੰ।
ਸਾਧੂ ਮੋਇਆਂ ਦਾ ਵੀ ਸਾਥ ਨਿਭਾਉਂਦੇ ਨੇ, ਦੁਨੀਆ ਛੱਡਦੀ ਜਿਉਂਦਿਆਂ ਨੂੰ। ਮੋਇਆਂ ਦਾ ਵੀ ਸਾਥ ਨਿਭਾਉਂਦੇ ਨੇ, ਦੁਨੀਆ ਛੱਡਦੀ ਜਿਉਂਦਿਆਂ ਨੂੰ।
ਸਾਧੂ ਮੋਇਆਂ ਦਾ ਵੀ ਸਾਥ ਨਿਭਾਉਂਦੇ ਨੇ, ਦੁਨੀਆ ਛੱਡਦੀ ਜਿਉਂਦਿਆਂ ਨੂੰ। ਸਾਧੂ ਮੋਇਆਂ ਦਾ ਵੀ ਸਾਥ ਨਿਭਾਉਂਦੇ ਨੇ, ਦੁਨੀਆ ਛੱਡਦੀ ਜਿਉਂਦਿਆਂ ਨੂੰ। ਮੋਇਆਂ ਦਾ ਵੀ ਸਾਥ ਨਿਭਾਉਂਦੇ ਨੇ, ਦੁਨੀਆ ਛੱਡਦੀ ਜਿਉਂਦਿਆਂ ਨੂੰ। ਸਾਧੂ ਮੋਇਆਂ ਦਾ ਵੀ ਸਾਥ ਨਿਭਾਉਂਦੇ ਨੇ, ਦੁਨੀਆ ਛੱਡਦੀ ਜਿਉਂਦਿਆਂ ਨੂੰ।
ਨਾਨਕ ਵਿਛੜਿਆਂ ਸਿਉ ਤੋੜ, ਢੂੰਡ ਸੱਜਣ
ਸੰਤ ਪੱਕਿਆਂ।
ਹੋਏ ਜੀਵੰਦੇ ਵਿਛੜੇ,
ਉਹ ਮੋਇਆ ਨਾ ਜਾਈ ਛੋੜ।